ਭੈਣ ਵੇਖੋ ਹਰਗੁਣ ਆਵੇ। ਸਤਿ ਸ਼੍ਰੀ ਅਕਾਲ ਜੀ, ਹਰਗੁਣ ਦੇ ਚੈਨਲ ਤੇ ਸਵਾਗਤ ਹੈ ਤੁਹਾਡਾ ਸਾਰੇ ਜਣਿਆਂ ਦਾ। ਗਾਣੇ ਤੇ ਨੱਚੀ ਜਾਂਦੀ ਬੇਬੇ ਨਾ ਹੋਵੇ ਤੇ। ਹਰਗੁਣ, ਇਹ ਕੀ ਹੋਣ ਡਿਆ ਵਾ? ਹੈਂ? ਇਹ ਕੀ ਹੋਣ ਡਿਆ? ਹੈਂ? ਨੀ। ਇਹ ਕੀ ਹੋਣ ਡਿਆ? ਹੈਂ? ਆਹੋ, ਮੀਂਹ ਆਉਂਦਾ। ਕਿੱਥੇ ਆ? ਵੇਖੀ, ਵੇਖੀ, ਭਿੱਜਦੀ, ਵੇਖੀ, ਵੇਖੀ। ਜਾ, ਜਾ, ਜਾ। ਇਹ ਚੱਲ ਘੁੰਮ ਗਿਆ, ਚੱਲ। ਨਹੀਂ, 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 ਹਰਗੁਣ, ਨਹੀਂ, ਨਹੀਂ। ਇਹ ਕਿੰਨੀ ਖੁਸ਼ ਹੋਣ ਡਈ ਏ। ਆਵਾਜ਼ ਦੇ ਦਾਦਾ ਨੂੰ, ਦਾਦਾ ਨੂੰ ਆਵਾਜ਼ ਦੇ। ਹਰਗੁਣ, ਦਾਦਾ ਨੇ ਆਵਾਜ਼ ਨਹੀਂ ਸੁਣੀ। ਕਹਿ ਮੈਂ ਨਹੀਂ ਨਹੀਂ ਕਰਦਾ। ਠੰਡ ਵੀ ਲੱਗਣ ਡਈ ਇਹਨੂੰ। ਆਏ। ਜਾ ਆਂਟੀ ਦਾ ਬੂਹਾ ਖੜਕਾ ਕੇ ਆ, ਜਾ ਆਂਟੀ ਦਾ ਬੂਹਾ ਖੜਕਾ ਆ। ਜਾ। ਜਾ ਆਂਟੀ ਦੇ ਬੂਹਾ। ਕਿੰਨੀ ਖੁਸ਼ ਹੋਣ ਡਈ। ਕਿੰਨੀ ਖੁਸ਼। ਜਾ ਆਂਟੀ ਦੇ ਬੂਹਾ ਖੜਕਾ ਕੇ ਆ। ਜਾ। ਦਾਦਾ ਨੂੰ ਆਵਾਜ਼ ਦੇ, ਦਾਦਾ ਨੇ ਆਵਾਜ਼ ਨਹੀਂ ਸੁਣੀ। ਜਾ ਆਵਾਜ਼ ਦੇ ਦਾਦਾ ਨੂੰ। ਆਵਾਜ਼ ਦੇ ਦਾਦਾ ਨੂੰ। ਦਾਦਾ ਨੇ ਆਵਾਜ਼ ਨਹੀਂ ਸੁਣੀ, ਆਵਾਜ਼ ਦੇ ਦੇ। ਕਹਿ ਨਹੀਂ ਨਹੀਂ। ਕਹਿ ਨਾ। ਠੰਡ ਨਾ ਲਵਾ ਲਈਂ ਕਿਤੇ ਟਿੱਡੀਏ। ਮੈਂ ਅੱਜ ਮੌਜ ਕਰ, ਅੱਜ ਮੈਂ ਨਾ ਦਾਦੀ ਹੈਗੀ ਰੋਕਣ ਵਾਲੀ ਤੇ ਨਾ ਹੀ ਮੰਮੀ ਹੈਗੀ ਰੋਕਣ ਵਾਲੀ। ਮੈਂ ਅੱਜ ਬੱਲੇ ਲੁੱਟ। ਹੈਂ? ਉਦਾਂ ਹੀ ਗੱਲ ਦੂਰ ਨਹੀਂ ਜਾਂਦੀ। ਮੈਂ ਕਿਹਾ ਜੇ ਆਂਟੀ ਹੁਣਾਂ ਬੂਹਾ ਖੜਕਾ ਕੇ ਆ ਵੀ ਨਹੀਂ ਜਾਂਦੀ ਦੂਰ, ਇੱਥੇ ਹੀ ਬਸ ਰੁਕੀ। ਹਾਂ, ਇੱਥੇ ਆਂਟੀ ਹੈ ਨਹੀਂ ਨਾ ਇੱਥੇ। ਆਂਟੀ, ਆਂਟੀ ਕਿੱਦਾਂ ਹੱਸਦੇ ਆ? ਆਂਟੀ ਕਿੱਦਾਂ ਹੱਸਦੇ? ਨਹੀਂ, ਨਹੀਂ।
ਥੋੜਾ ਉੱਥੇ ਕਿ ਜਾ, ਉੱਥੇ ਕਿ ਜਾ।
ਪਿੱਛੇ ਹੋ ਕੇ ਨਾ। ਆਏ, ਹੁਣ ਛਿੱਟਾਂ ਜ਼ਿਆਦੀਆਂ ਪਈਆਂ, ਉਹ ਸ਼ੈੱਡ ਜਿਹੀ ਦੇ ਥੱਲੇ ਖਲੋਤੀ ਹੈ ਨਾ।
ਹੱਥ ਨਾ ਉੱਥੇ ਜਾ, ਥੋੜਾ ਪਿੱਛੇ।
ਉਹ ਫਿਰ ਮੂੰਹ ਤੇ ਛਿੱਟਾਂ ਬੜੀਆਂ ਤੇਜ਼ ਵੱਜਦੀਆਂ ਨਾ।
ਥੋੜਾ ਪਿੱਛੇ, ਥੋੜਾ ਪਿੱਛੇ।
ਕਿੰਨੀ ਖੁਸ਼ ਹੋਣ ਡਈ।
ਥੋੜਾ ਪਿੱਛੇ।
ਠੰਡ ਨਾ ਲਵਾ ਲਈਂ।
ਥੋੜਾ ਪਿੱਛੇ।
ਕਿੰਨੇ ਆਖਣਾ ਆਪਾਂ ਕੁੜੀ ਨੂੰ ਠੰਡ ਲੱਗ ਜੇ, ਇਹ ਕਰਨ ਦੇ। ਇੱਥੇ ਤਾਂ ਖਲੋਂਦੀ ਇੱਥੇ, ਕਿਉਂਕਿ ਉਹ ਉੱਪਰ ਉਹ ਸ਼ੈੱਡ ਜਿਹਾ ਹੈਗਾ ਵਾ ਨਾ, ਸ਼ੈੱਡ ਜਿਹਾ। ਅੱਜ ਮੈਂ ਮੌਜ ਲੱਗੀ ਕੁੜੀ ਨੂੰ ਪੂਰੀ। ਪੂਰੀ ਮੌਜ ਲੱਗੀ ਆ ਪੂਰੀ। ਹੁਣ ਹਟ ਗਈ ਏ ਬਾਰਿਸ਼, 1 ਘੰਟਾ ਪੂਰੀ ਪੈ ਗਈ ਬਾਰਿਸ਼, ਘੰਟਾ। ਅੱਖਾਂ ਬੰਦ ਕਰ। ਓ ਮਿਲ ਗਈ ਚੀਜ਼ੀ, ਓਏ ਲੈ। ਚੀਜ਼ੀ ਮੰਗੀ, ਚੀਜ਼ੀ ਮਿਲ ਗਈ।
ਉਸੇ ਲਈ ਅੱਖਾਂ ਬੰਦ ਕਰ।
ਹੁਣ ਦਾਦਾ ਨੂੰ ਕਹੋ ਖੋ ਦੋ। ਖੋ ਦੋ। ਖੋ ਦੋ।
ਖੋਲ ਦੋ ਬਈ, ਖੋਲ ਦੋ, ਕਹਿ ਖੋਲ ਦੋ। ਉਹ ਵੇਖੋ, ਉਹ ਲੱਤ ਕਿੰਨੀ ਸੁੱਜੀ, ਇੱਧਰਲੀ ਲੱਤ ਪਤਲੀ ਨਾ, ਉੱਧਰਲੀ ਲੱਤ ਕਿੰਨੀ ਭਾਰੀ ਹੋਈ। ਅੱਖਾਂ ਬੰਦ ਕਰੋ, ਚੀਜ਼ੀ ਮਿਲੂਗੀ। ਆਈ, ਕਿੰਨੀ ਖੁਸ਼ ਹੁੰਦਾ ਈ ਪੁੱਤ ਰਾਜਾ। ਅੱਜ ਰੋਈ ਜਾਣ ਡਈ ਕਿਉਂਕਿ ਇੰਜੈਕਸ਼ਨ ਇੱਕ ਮੋਢੇ ਤੇ ਲੱਗਾ ਏ ਤੇ ਇੱਕ ਆਪਣਾ ਪੱਟ ਤੇ ਲੱਗਾ ਨਾ, ਦੋ ਲੱਗੇ ਆ ਧੀ ਦੇ। ਆਹ ਤੇ ਖਾਓ, ਲੈ ਤੂੰ ਸੁੱਟੀ ਜਾਨੀ ਭੁੰਜੇ। ਖਾਂਦੀ ਘੱਟ ਐ, ਖਲਾਰਾ ਜ਼ਿਆਦਾ ਐ ਤੇ ਇੱਕ ਰੌਲਾ ਜ਼ਿਆਦਾ ਐ ਇਹਦਾ, ਕਿ ਨਹੀਂ? ਛੇਤੀ ਠੀਕ ਹੋ, ਫਿਰ ਮੈਂ ਤੇਰੀ ਗੋਦੀ 'ਚ ਸੌਣਾ ਈ। ਠੀਕ ਹੈ? ਇਹ ਕੌਣ ਹੈ ਇਹ? ਅੱਛਾ, ਹਰਗੁਣ ਆ। ਹਾਏ, ਮੇਰਾ ਪੁੱਤ ਕੱਲ੍ਹ ਨਾ, ਕੱਲ੍ਹ ਮੇਰੇ ਪੁੱਤ ਦੇ ਇੰਜੈਕਸ਼ਨ ਲੱਗਾ ਤੇ ਤਾਂ ਕਰਕੇ ਮੇਰੇ ਪੁੱਤ ਕੋਲ ਤੁਰਿਆ ਨਹੀਂ ਜਾਂਦਾ। ਬਾਰਿਸ਼ ਵਿੱਚ ਚਲੋ ਖਲੋਤਾ ਰਿਹਾ ਉਦੋਂ ਤੇ ਮਤਲਬ ਮੌਜ ਰਹੀ, ਕਿਉਂਕਿ ਉਦੋਂ ਤਾਜ਼ਾ ਤਾਜ਼ਾ ਲੱਗਾ ਸੀ ਅਜੇ, ਉਦੋਂ ਨਹੀਂ ਸੋਜ ਪਈ। ਉਸ ਤੋਂ ਬਾਅਦ ਥੋੜ੍ਹਾ ਹਨੇਰਾ ਆਇਆ, ਫਿਰ ਸੋਜ ਪੈ ਗਈ ਮੇਰੀ ਧੀ ਦੀ ਲੱਤ ਨੂੰ ਤੇ ਫਿਰ ਮੁੜ ਕੇ ਤੁਰਿਆ ਨਾ ਜਾਵੇ। ਪਹਿਲਾਂ ਆਹ ਦੱਸੋ ਇਹ ਕੌਣ ਆ? ਕੌਣ ਹੈ ਇਹ? ਕੌਣ ਹੈ ਦੱਸੋ? ਹਰਗੁਣ? ਦੱਸਣਾ ਕਿ ਨਹੀਂ ਫਿਰ ਮੈਂ ਇੰਜੈਕਸ਼ਨ ਲਾਵਾਂ? ਕੌਣ ਹੈ? ਕੌਣ ਹੈ? ਵੇਖ ਲਾ ਫਿਰ ਮੈਂ ਮਾਰਨਾ। ਗੰਦੇ ਕੰਮ ਨਹੀਂ ਕਰਦੀ। ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ। ਜ਼ੋਰ ਨਾਲ ਕਹੋ ਸਤਿ ਸ਼੍ਰੀ ਅਕਾਲ। ਦੋਵੇਂ ਹੱਥ ਜੋੜ ਕੇ ਬੁਲਾਓ, ਦੋਵੇਂ ਹੱਥ ਜੋੜ ਕੇ। Very good. ਚੱਲ ਹੁਣ ਪਾਪਾ ਦੇ ਪਾਰੀ ਕਰ ਦੋ, ਫਿਰ ਬਾਏ ਕਰ ਦੋ। ਚੱਲ ਪਾਰੀ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ ਨਾਲੇ। ਚੱਲ ਬਾਏ ਕਰ ਦੋ, ਬਾਏ।